ਇਸ ਵੇਲੇ ਦੀ ਸਭ ਤੋਂ ਅਹਿਮ ਤੇ ਬੁਰੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਤਬੀਅਤ ਅਚਾਨਕ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਡਾਕਟਰਾਂ ਨੂੰ ਵੀ ਕੁਝ ਸਮਝ ਨਹੀਂ ਆਇਆ। ਡਾਕਟਰਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ, ਡਾਕਟਰਾਂ ਨੂੰ ਵੀ ਭਾਜੜਾਂ ਪੈ ਗਈਆਂ। ਉਸ ਵੇਲੇ ਜੋ ਉੱਥੇ ਕਿਸਾਨ ਸੀ, ਜੋ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਸੀ, ਉਹਨਾਂ ਦੇ ਵੱਲੋਂ ਉਹਨਾਂ ਦੇ ਹੱਥ ਪੈਰ ਤਲੀਆਂ ਝੱਸੀਆਂ ਗਈਆਂ, ਹੱਥ ਝੱਸੇ ਗਏ। ਉਹਨਾਂ ਦਾ ਬੀਪੀ ਜਿਹੜਾ ਆ ਕਾਫੀ ਜ਼ਿਆਦਾ ਲੋ ਹੋ ਚੁੱਕਿਆ ਸੀ। ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਗਏ ਸੀ ਜਗਜੀਤ ਸਿੰਘ ਡੱਲੇਵਾਲ। ਉਸ ਤੋਂ ਬਾਅਦ 10-15 ਮਿੰਟ ਤਕਰੀਬਨ ਹੱਥ ਪੈਰ ਝੱਸਦੇ ਰਹੇ ਜਿਹੜੇ ਉੱਥੇ ਨੌਜਵਾਨ ਸੀ, ਕਿਸਾਨ ਸੀ, ਕਿਸਾਨ ਆਗੂ ਅਭਿਮਨਿਊ ਵੀ ਸੀ, ਡਾਕਟਰ ਸੀ। ਡਾਕਟਰ ਖੁਦ ਕਹਿ ਰਹੇ ਨੇ ਕਿ ਸਾਨੂੰ ਹੱਥਾਂ ਪੈਰਾਂ ਦੀ ਪੈ ਗਈ, ਸਾਨੂੰ ਤਾਂ ਕੁਝ ਸਮਝ ਨਹੀਂ ਆਇਆ, ਕਿਉਂਕਿ ਉਹਨਾਂ ਨੇ ਕੁਝ ਖਾਣਾ ਤਾਂ ਹੈ ਨਹੀਂ, ਉਹ ਤਾਂ ਮਨਾ ਕਰ ਚੁੱਕੇ ਨੇ, ਤੇ ਟ੍ਰੀਟਮੈਂਟ ਅਸੀਂ ਕਿਵੇਂ ਦਾ ਦਈਏ, ਸਾਨੂੰ ਕੁਝ ਸਮਝ ਨਹੀਂ ਆਇਆ। ਇੱਕ ਵਾਰ ਤੁਹਾਨੂੰ ਡਾਕਟਰ ਦੀ ਜ਼ੁਬਾਨੀ ਸੁਣਾਉਂਦੇ ਹਾਂ, ਉਸ ਤੋਂ ਬਾਅਦ ਅਗਲੀ ਗੱਲਬਾਤ ਤੁਹਾਨੂੰ ਦੱਸਦੇ ਹਾਂ।
ਡਾਕਟਰ ਸਾਹਿਬ, ਕੀ ਹਾਲਾਤ ਕੀ ਨੇ ਹੁਣ? ਇੱਕੋਦਮ ਕਹਿੰਦੇ ਤਬੀਅਤ ਖਰਾਬ ਹੋ ਗਈ ਸੀ ਪ੍ਰਧਾਨ ਸਾਹਿਬ ਦੀ।
ਪ੍ਰਧਾਨ ਸਾਹਿਬ ਜੀ ਇੱਦਾਂ ਵੀ ਉਹਨਾਂ ਨੂੰ ਇੱਕਦਮ ਵੋਮਟਿੰਗ ਆਈ, ਉਸ ਤੋਂ ਬਾਅਦ ਚੱਕਰ ਆ ਗਏ, ਸਰੀਰ ਬਰਫ਼ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ 15-20 ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ ਤੇ ਸਥਿਤੀ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਹੋ ਗਈ। ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਮੈਡੀਸਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ, ਬਿਲਕੁਲ ਆਪਣੇ ਹੱਥ ਬੱਝੇ ਆ। ਤੇ ਪਰ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ, ਹੈ ਨਾ। ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ, ਬਰਫ਼ ਵਰਗਾ ਸਰੀਰ ਠੰਡਾ ਹੋ ਗਿਆ। ਜਿੱਦਾਂ ਅੱਗੇ ਵੀ ਦੋ ਤਿੰਨ ਵਾਰੀ ਹੋਇਆ ਨਾ, ਅੱਗੇ ਵੀ ਇਹਨਾਂ ਦਾ ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ, ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾਂ ਕਰਕੇ ਪੈਰਾਂ ਨੂੰ ਉੱਪਰ ਕਰਕੇ ਤਾਂ ਉਹਨਾਂ ਦਾ ਹੌਲੀ ਹੌਲੀ 1 ਘੰਟੇ ਦੇ ਵਿੱਚ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ। ਅਜੇ ਵੀ ਉਹਨਾਂ ਦਾ 90/50 ਆ ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੱਦਾਂ ਦੀ ਉਹਨਾਂ ਦੀ ਸਥਿਤੀ ਆ, ਜਿਵੇਂ ਉਹਨਾਂ ਦੀ ਉਮਰ ਆ, ਜਿਵੇਂ ਮਸਲ ਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ, ਇੱਕ ਹੱਡੀਆਂ ਦਾ ਮੁੱਠ ਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ, ਉਹਦੇ ਹਿਸਾਬ ਤੇ ਉਹਨਾਂ ਦਾ ਅਜੇ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਇਸ ਟਾਈਮ।
ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ, ਹੁਣ ਠੀਕ ਹੈ ਪਹਿਲਾਂ ਨਾਲੋਂ ਤਬੀਅਤ ਅੱਗੇ ਨਾਲੋਂ?
ਹਾਂ,
ਕਿੰਨਾ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ 'ਚ?
ਬੀਪੀ ਇੱਦਾਂ ਨਾ ਜਿਵੇਂ ਅਸੀਂ ਬਾਹਰ ਹਾਂ, ਥੋੜ੍ਹੇ ਜਿਹੇ ਅਸੀਂ ਦੂਰ ਹਾਂ, 5-4 ਮਿੰਟ ਸਾਨੂੰ ਲੱਗ ਗਏ ਆਉਂਦਿਆਂ। ਉਦੋਂ ਅਸੀਂ ਆਣ ਕੇ ਚੈੱਕ ਕੀਤਾ ਤੇ ਉਦੋਂ ਮਤਲਬ 70 ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ। ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਚੱਕਰ ਆਏ ਆ, ਜਦੋਂ ਬੇਹੋਸ਼ ਹੋਏ, ਉਦੋਂ 70 ਤੋਂ ਵੀ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ, ਹੈ ਨਾ। ਤੇ ਜਿਵੇਂ ਇੱਕ ਮਤਲਬ ਬਲੱਡ ਪ੍ਰੈਸ਼ਰ ਸਕਿੱਪ ਕਰ ਗਿਆ ਵੀ ਬਿਲਕੁਲ ਉਹ ਬੇਹੋਸ਼ ਹੋ ਗਏ ਤੇ ਚੱਕਰ ਆ ਗਏ ਉਹਨਾਂ ਨੂੰ ਹੈ। ਤੇ ਸਥਿਤੀ ਬਹੁਤ ਜ਼ਿਆਦੀ ਜਿਵੇਂ ਆਖ ਦਈਏ ਵੀ ਹੁਣ ਅਸੀਂ ਸਾਡਾ ਤੇ ਆਪ ਸਰੀਰ ਕੰਬਣ ਦਿਆ ਵੀ ਹੁਣ ਕਰਾਂਗੇ ਤੇ ਇੱਥੇ ਕੀ ਕਰਾਂਗੇ, ਕਿਉਂਕਿ ਹੱਥੋਂ ਨਿਕਲਦਾ ਜਾਪਦਾ ਵਾ, ਇੱਦਾਂ ਦੀ ਸਿਹਤ ਉਹਨਾਂ ਦੀ ਹੁੰਦੀ ਹੈ।
ਤੁਸੀਂ ਸੁਣਿਆ, ਡਾਕਟਰ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਸਾਨੂੰ ਇੱਕਦਮ ਸਮਝ ਨਹੀਂ ਆਇਆ ਕਿ ਆਖਿਰ ਅਸੀਂ ਕਰੀਏ ਕੀ। ਤਾਂ ਇੱਕਦਮ ਬੀਪੀ ਜਿਹੜਾ 70 ਤੇ ਪਹੁੰਚ ਗਿਆ ਸੀ, ਜਦੋਂ ਕਿ ਡਾਕਟਰਾਂ ਦੇ ਮੁਤਾਬਿਕ ਨਾਰਮਲ ਜਿਹੜਾ ਬੀਪੀ ਹੁੰਦਾ 120/80 ਹੁੰਦਾ, ਤਾਂ ਉਹ 120/80 ਜਿਹੜਾ ਸੀ ਉਹ 70 ਤੇ ਜਿਹੜਾ ਪਹੁੰਚ ਗਿਆ ਸੀ। ਬੀਪੀ ਜਿਹੜਾ 120 ਹੁੰਦਾ ਉਹ 70 ਤੇ ਪਹੁੰਚ ਗਿਆ ਸੀ, ਇੰਨਾ ਜ਼ਿਆਦਾ ਬੀਪੀ ਲੋ ਹੋਇਆ। ਉਸ ਤੋਂ ਬਾਅਦ ਫਿਰ ਹੱਥ ਪੈਰ ਜਿਹੜੇ ਨੇ ਝੱਸੇ ਗਏ, ਤਲੀਆਂ ਝੱਸੀਆਂ ਗਈਆਂ, ਉਸ ਤੋਂ ਬਾਅਦ ਨਾਰਮਲ ਹੋਇਆ। ਤਾਂ ਕਿਸਾਨਾਂ ਦੀ ਵੀ ਇੱਕਦਮ ਜਿਹੜੀ ਆ ਚਿੰਤਾ ਵੱਧ ਚੁੱਕੀ ਸੀ। ਤਕਰੀਬਨ ਰਾਤ ਦਾ ਸਮਾਂ ਸੀ, ਰਾਤ ਦੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਹੋਇਆ। ਇੱਕਦਮ ਸਾਰੇ ਕਿਸਾਨ ਜਿਹੜੇ ਉੱਥੇ ਜਿਸ ਜਿਸ ਨੂੰ ਪਤਾ ਲੱਗਿਆ ਤਾਂ ਸਾਰੇ ਭੱਜ ਕੇ ਆ ਗਏ, ਸਾਰੇ ਦੁਆਵਾਂ ਅਰਦਾਸਾਂ ਕਰਨ ਲੱਗ ਪਏ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਮਰੀਜ਼ ਨੇ। ਤਾਂ ਉਹ ਪਿਛਲੇ 42 ਦਿਨਾਂ ਤੋਂ ਭੁੱਖ ਹੜਤਾਲ ਦੇ ਉੱਤੇ ਬੈਠੇ ਨੇ, ਅੰਨ ਨਹੀਂ ਖਾਧਾ ਗਿਆ ਉਹਨਾਂ ਦੇ ਵੱਲੋਂ। ਲਗਾਤਾਰ ਹਾਲਾਂਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਨੂੰ ਮਨਾਉਣ ਦੀਆਂ। ਬੀਤੇ ਕੱਲ ਸੁਪਰੀਮ ਕੋਰਟ ਦੇ ਵੱਲੋਂ ਜੋ ਪਾਵਰ ਕਮੇਟੀ ਬਣਾਈ ਗਈ ਸੀ, ਉਹ ਪਾਵਰ ਕਮੇਟੀ ਉੱਥੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚੀ। ਰਿਟਾਇਰਡ ਜੱਜ ਜਿਹੜੇ ਨੇ ਸੁਪਰੀਮ ਕੋਰਟ ਦੇ, ਉਹ ਪਹੁੰਚੇ। ਉਹਨਾਂ ਦੇ ਵੱਲੋਂ ਕਿਹਾ ਗਿਆ ਤੁਹਾਡੀ ਜਾਨ ਬਹੁਤ ਕੀਮਤੀ ਆ, ਤੁਹਾਡੀ ਜਾਨ ਰਹੇਗੀ ਤਾਂ ਹੀ ਅੰਦੋਲਨ ਜਿੱਤ ਸਕਾਂਗੇ। ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਮੈਂ ਕਿਸਾਨੀ ਦੇ ਨਾਲ ਹੀ, ਜਿਹੜੇ ਜੱਜ ਸੀ ਰਿਟਾਇਰਡ, ਉਹਨਾਂ ਦੇ ਵੱਲੋਂ ਕਿਹਾ ਗਿਆ ਮੈਂ ਕਿਸਾਨੀ ਨਹੀਂ ਛੱਡੀ, ਅੰਬਾਲਾ ਦੇ ਕੋਲ ਮੇਰਾ ਪਿੰਡ ਆ, ਮੈਂ ਕਿਸਾਨੀ ਹੀ ਕਰਦਾ ਰਿਹਾ, ਕਿਸਾਨੀ ਦੇ ਨਾਲ ਹੁਣ ਤੱਕ ਜੁੜਿਆ ਹੋਇਆ, ਤਾਂ ਸਾਨੂੰ ਤੁਹਾਡੀ ਜਾਨ ਦੀ ਫਿਕਰ ਆ। ਡੱਲੇਵਾਲ ਸਾਹਿਬ ਨੂੰ ਕਹਿ ਰਹੇ ਨੇ ਤੁਹਾਡੀ ਜਾਨ ਦੀ ਫਿਕਰ ਆ। ਤਾਂ ਪਰ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਮੈਂ ਆਪਣੇ ਇਰਾਦਿਆਂ ਤੇ ਪੱਕਾ, ਮੈਂ ਆਪਣੇ ਵਾਅਦੇ ਤੇ ਪੱਕਾ, ਜਾਂ ਤਾਂ ਫਿਰ ਐਮਐਸਪੀ ਦਾ ਲੀਗਲ ਕਾਨੂੰਨ ਬਣਾਇਆ ਜਾਵੇ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਵੇ, ਨਹੀਂ ਤਾਂ ਫਿਰ ਮੇਰੀ ਅੰਦੋਲਨ ਦੇ ਵਿੱਚ ਸ਼ਹੀਦੀ ਹੋਵੇ ਤਾਂ ਮੈਨੂੰ ਮਾਣ ਹੋਵੇਗਾ। ਤਾਂ ਮੇਰੇ ਤੋਂ ਬਾਅਦ ਬਹੁਤ ਲੰਬੀ ਲਾਈਨ ਆ, ਮੇਰੇ ਤੋਂ ਬਾਅਦ ਹੋਰ ਬੈਠਣ ਵਾਲੇ ਨੇ ਭੁੱਖ ਹੜਤਾਲ ਦੇ ਉੱਤੇ। ਇਹ ਨਹੀਂ ਹੈ ਕਿ ਜਗਜੀਤ ਸਿੰਘ ਡੱਲੇਵਾਲ ਚਲੇ ਗਏ ਦੁਨੀਆ ਤੋਂ ਤਾਂ ਇਹ ਅੰਦੋਲਨ ਖਤਮ ਹੋ ਜਾਵੇਗਾ। ਕਹਿੰਦੇ ਬਹੁਤ ਲੰਬੀ ਲਾਈਨ ਆ, ਹੋਰ ਵੀ ਬਹੁਤ ਭੁੱਖ ਹੜਤਾਲ ਦੇ ਉੱਤੇ ਬੈਠਣ ਨੂੰ ਤਿਆਰ ਨੇ। ਤਾਂ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ, ਡੱਬਵਾਲੀ ਬਾਰਡਰ ਦੇ ਉੱਤੇ, ਰਤਨਪੁਰਾ ਬਾਰਡਰ ਦੇ ਉੱਤੇ ਅੰਦੋਲਨ ਚੱਲ ਰਿਹਾ 13 ਫਰਵਰੀ ਤੋਂ। ਬੀਤੇ ਕੱਲ ਹਾਲਾਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਮਨਾਇਆ ਗਿਆ। ਹੁਣ 10 ਤਰੀਕ ਨੂੰ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ, 10 ਜਨਵਰੀ ਨੂੰ ਕਿਸਾਨ ਜਿਹੜੇ ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕ ਕੇ ਮੁਜ਼ਾਹਰਾ ਕਰਨਗੇ। ਕੇਂਦਰ ਸਰਕਾਰ ਦੇ ਪੁਤਲੇ ਫੂਕਣ ਤੋਂ ਬਾਅਦ ਅੱਗੇ ਲੋਹੜੀ ਦੇ ਉੱਤੇ ਪ੍ਰੋਗਰਾਮ ਆ। ਲੋਹੜੀ ਤੇ ਜੋ ਹੁਣ ਪੰਜਾਬ ਜੋ ਕੇਂਦਰ ਸਰਕਾਰ ਖੇਤੀ ਕਾਨੂੰਨ ਬਦਲ ਕੇ ਦੂਜੇ ਰੂਪ ਦੇ ਵਿੱਚ ਮੰਡੀਆਂ ਖਤਮ ਕਰਨ ਦਾ ਇੱਕ ਖਲੜਾ ਤਿਆਰ ਕਰ ਰਹੇ ਸੀ, ਉਸ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਜਿਵੇਂ ਕਿ ਲੋਹੜੀ ਦੇ ਵਿੱਚ ਭੁੱਗਾ ਸਾੜਿਆ ਜਾਂਦਾ, ਭੁੱਗਾ ਪਾਇਆ ਜਾਂਦਾ, ਤਾਂ ਮੂੰਗਫਲੀ ਪਾਈ ਜਾਂਦੀ ਆ, ਤਾਂ ਤਿਲ ਪਾਏ ਜਾਂਦੇ ਨੇ। ਇਸੇ ਤਰੀਕੇ ਨਾਲ ਕਹਿੰਦੇ ਹੁਣ ਅਸੀਂ ਇਹ ਕਾਪੀਆਂ ਸਾੜਾਂਗੇ, ਜਿਹੜੇ ਕਾਨੂੰਨ ਦੁਬਾਰੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਖਲੜਾ ਤਿਆਰ ਕੀਤਾ ਜਾ ਰਿਹਾ ਸੀ। ਤਾਂ ਹੁਣ ਕਿਸਾਨੀ ਅੰਦੋਲਨ ਜਿਹੜਾ ਆ ਉਹ ਪੀਕ ਤੇ ਜਾ ਚੁੱਕਿਆ, ਕਿਉਂਕਿ ਪਿਛਲੀ ਵਾਰ ਵੀ 13 ਮਹੀਨੇ ਕਿਸਾਨ ਬੈਠੇ ਰਹੇ, ਉਸ ਤੋਂ ਬਾਅਦ ਜਿੱਤ ਹੋਈ। ਹੁਣ ਵੀ ਕਿਸਾਨ ਕਹਿੰਦੇ ਨੇ, ਕਹਿੰਦੇ ਸ਼ਾਇਦ ਇਸ ਵਾਰ 13 ਦੀ ਥਾਂ 14 ਮਹੀਨੇ ਲੱਗ ਸਕਦੇ ਨੇ, ਪਰ ਸਾਡੀ ਜਿੱਤ ਜ਼ਰੂਰੀ ਹੋਵੇਗੀ। ਪਰ ਦੂਜੇ ਪਾਸੇ ਫਿਕਰ ਵਾਲੀ ਗੱਲ ਜਗਜੀਤ ਸਿੰਘ ਡੱਲੇਵਾਲ ਦੀ ਆ, ਜੋ ਲਗਾਤਾਰ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੀ ਸਿਹਤ ਦਿਨ ਬਾ ਦਿਨ ਖਰਾਬ ਹੁੰਦੀ ਜਾ ਰਹੀ ਆ। ਅੰਦਰੂਨੀ ਅੰਗ ਜਿਹੜੇ ਨੇ ਉਹ ਫੇਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਡਾਕਟਰ ਵੀ ਇਹੀ ਕਹਿ ਰਹੇ ਨੇ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਅੰਗ ਜਿਹੜੇ ਨੇ ਉਹ ਫੇਲ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਂ ਆਖਰ ਕਦੋਂ ਤੱਕ ਇਸ ਤਰੀਕੇ ਨਾਲ ਅੰਨਦਾਤਾ ਨੂੰ ਸੜਕਾਂ ਦੇ ਉੱਤੇ ਭੁੱਖੇ ਭਾਣੇ ਬੈਠਣ ਨੂੰ ਮਜਬੂਰ ਹੋਣਾ ਪਵੇਗਾ, ਦੇਖਣ ਵਾਲੀ ਗੱਲ ਰਹੇਗੀ।